ਨਾ ਯਾਰ, ਇੱਕ ਗੱਲ, ਜਿੰਨਿਆਂ ਵੀ ਸੱਜਣਾਂ ਦੇ ਝੋਨੇ ਪਾਣੀ 'ਚ ਡੁੱਬੇ ਆ ਨਾ, ਸਾਰਿਆਂ ਨੂੰ ਇੱਕ ਗੱਲ ਮੈਂ ਜ਼ਿੰਮੇਵਾਰੀ ਨਾਲ ਸੋਚ ਕੇ ਕਹਿਣਾ ਕਿ ਯਾਰ ਪਨੀਰੀ ਵਾਲੇ ਮਸਲੇ ਤੇ ਤੁਸੀਂ ਜਮਾਂ ਦਿਮਾਗ ਤੇ ਟੈਨਸ਼ਨ ਨਹੀਂ ਲੈਣੀ। ਝੋਨਾ ਡੁੱਬ ਗਿਆ ਵੀਰੇ, ਨੁਕਸਾਨ ਹੋ ਗਿਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਤੁਸੀਂ ਦਿਮਾਗ ਦੇ ਉੱਤੇ ਇਹ ਟੈਨਸ਼ਨ ਨਹੀਂ ਲੈਣੀ ਵੀ ਅਸੀਂ ਪਨੀਰੀ ਕਿੱਥੋਂ ਲਿਆਵਾਂਗੇ। ਤੁਹਾਨੂੰ ਵੱਟ ਦੇ ਉੱਤੇ ਖਾਲੀ ਵਾਹਣ ਪਏ ਤੋਂ ਬਹਿ ਕੇ ਰੋਣ ਨਹੀਂ ਦਿੰਦੇ। ਇਹ ਗੱਲ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿਣਾ। ਤੁਸੀਂ ਕਿਸੇ ਦੀ ਮਿੰਨਤ ਨਹੀਂ ਕਰਨੀ, ਤੁਸੀਂ ਮੈਨੂੰ ਰੋਹਬ ਨਾਲ ਆਖਿਓ ਕਿ ਸੁਖਜਿੰਦਰ, ਸਾਨੂੰ ਪਨੀਰੀ ਚਾਹੀਦੀ ਆ। ਪਿੰਡ ਡਾਲਾ ਹੋ ਗਿਆ, ਪਿੰਡ ਬੁੱਟਰ ਹੋ ਗਿਆ, ਧੂਰਕੋਟ ਪਿੰਡ ਹੋ ਗਿਆ, ਲੋਪੋ ਪਿੰਡ ਹੋ ਗਿਆ, ਹੋਰ ਵੀ ਪਿੰਡ ਆ, ਜਿੰਨੇ ਪਿੰਡਾਂ ਦੀ ਜ਼ਮੀਨ ਡੁੱਬੀ ਆ, ਪਾਣੀ ਉੱਤਰ ਲੈਣ ਦਿਓ। ਪਹਿਲੀ ਗੱਲ, ਆਪਣੇ ਕੋਲੇ ਉਨੀ ਪਨੀਰੀ ਹੈਗੀ ਆ। ਦੂਜੀ ਗੱਲ, ਜਿੰਨੇ ਵੀ ਲੋਕ ਮੇਰੀ ਪੰਜਾਬ 'ਚ ਸਾਰੇ 'ਚ ਗੱਲ ਸੁਣਦੇ ਆ ਬਾਈ, ਤੁਹਾਡੇ ਕੋਲ ਇੱਕ ਮਰਲਾ ਵੀ ਪਨੀਰੀ ਦਾ ਖੜਾ, ਵਾਹਿਓ ਨਾ। ਮਿੰਨਤ ਵਾਲੀ ਗੱਲ ਆ, ਵਾਹਿਓ ਨਾ। ਸਾਡਾ ਨੁਕਸਾਨ ਬਹੁਤ ਜ਼ਿਆਦਾ, ਮੇਰਾ ਐਸਟੀਮੇਟ ਆ ਘੱਟ ਤੋਂ ਘੱਟ 10,000 ਕਿੱਲਾ ਪਾਣੀ ਦੇ ਵਿੱਚ ਡੁੱਬਿਆ ਵਾ, 10,000 ਕਿੱਲਾ, ਜਿਹਦੇ ਵਿੱਚੋਂ 5000 ਕਿੱਲਾ ਹੋ ਸਕਦਾ ਬਚ ਜੇ, ਜਿਵੇਂ ਆਹ ਝੋਨਾ ਇੱਧਰਲੇ ਪਾਸੇ ਆ, ਇਹ ਹੋ ਸਕਦਾ ਬਚ ਜੇ, ਪਰ ਜਿਹੜਾ ਨਹੀਂ ਬਚੂਗਾ, ਜਿਵੇਂ ਆਹ ਏ, ਜੇ ਨਾ ਬਚਿਆ ਤਾਂ ਇਹ ਜ਼ਿਮੀਂਦਾਰ, ਇਹੋ ਜਿਹੇ ਜਿੰਨੇ ਵੀ ਜ਼ਿਮੀਂਦਾਰ ਆ ਭਰਾ, ਸਾਰੇ ਦਿਮਾਗ ਤੇ ਜਮਾਂ ਲੋਡ ਲਾਹ ਦਿਓ, ਬਸ ਇਹ ਤੁਸੀਂ ਭੁੱਲ ਜਾਓ ਵੀ ਪਾਣੀ ਆਇਆ, ਕੋਈ ਚੱਕਰ ਨਹੀਂ, ਹੈਗੇ ਆ। ਤੁਹਾਡੇ ਭਾਈ ਨੂੰ ਜੇ ਤੁਸੀਂ ਇਸ ਥਾਂ ਤੇ ਲੈ ਕੇ ਗਏ ਆ ਕਿ ਦੁਨੀਆ ਉਹਦੀ ਆਵਾਜ਼ ਸੁਣਦੀ ਆ, ਤਾਂ ਸੱਚੀ ਸੁਣਦੀ ਆ। ਮੈਂ ਇਸ ਗੱਲ ਦੀ ਜ਼ਿੰਮੇਵਾਰੀ ਨਾਲ ਕਹਿਣਾ ਕਿ ਤੁਹਾਨੂੰ ਕਿਸੇ ਵੀ ਬੰਦੇ ਨੂੰ ਪਨੀਰੀ ਵੱਲੋਂ ਤੁਹਾਡਾ ਝੋਨਾ ਲੱਗਣ ਵੱਲੋਂ ਰਹਿਣ ਨਹੀਂ ਦਿੰਦੇ, ਭਾਵੇਂ ਕਿਤੋਂ ਲਿਆਉਣੀ ਪਵੇ, ਭਾਵੇਂ ਕਿਸੇ ਸੂਬੇ ਚੋਂ ਲਿਆਉਣੀ ਪਵੇ, ਕਿਸੇ ਹਿਸਾਬ ਨਾਲ ਲਿਆਉਣੀ ਪਵੇ। ਜੇ ਕੋਈ ਭਰਾ ਕੋਲੇ 26 ਦਾ ਬੀ ਹੈਗਾ ਤਾਂ ਆਪਦੇ ਨੇੜੇ ਤੇੜੇ ਭਰਾ ਬੀਜ ਲਓ। ਇੱਕ ਗੱਲ ਦੀ ਬੇਨਤੀ ਆ, ਸਾਡੇ ਪਿੰਡਾਂ ਤੇ ਮੁਸੀਬਤ ਪਈ ਆ, ਬਹੁਤ ਖੁਸ਼ੀ ਵਾਲੀ ਗੱਲ ਹੋਊਗੀ ਵੀ ਜੇ ਮਗਰੋਂ ਪਨੀਰੀਆਂ ਵਧ ਜਾਣ ਤੇ ਆਪਾਂ ਨੂੰ ਪਨੀਰੀ ਵਾਹੁਣੀ ਪਵੇ, 2-4 ਕਿੱਲੇ ਪਨੀਰੀ ਦੇ ਵਾਹੁਣੀ ਪਵੇ, ਪਰ ਜੇ ਕਿਸੇ 2-4 ਕਿੱਲੇ ਲੱਗਣ ਵੱਲੋਂ ਰਹਿ ਗਏ, ਇਹ ਗੱਲ ਬਹੁਤ ਮਾੜੀ ਹੋ ਜੂਗੀ ਸੱਜਣੋ। ਜਿਹਦੇ ਕੋਲੇ 26 ਦਾ ਬੀ ਹੈਗਾ, ਸੰਪਰਕ ਕਰਿਓ, ਸਾਨੂੰ 26 ਦੇ ਬੀ ਦੀ ਲੋੜ ਆ, ਅਸੀਂ ਉੱਚੇ ਥਾਵਾਂ ਤੇ ਪਨੀਰੀ ਬੀਜਾਂਗੇ। ਇੱਕ ਗੱਲ ਆ, ਜਿਹੜੇ ਸੱਜਣਾਂ ਨੂੰ ਲੱਗਦਾ ਵੀ ਲੇਟ ਆ, ਨਹੀਂ, 15 ਅਗਸਤ ਤੱਕ ਝੋਨਾ ਲੱਗੂਗਾ, ਲੱਗੂਗਾ, ਹਰ ਹਾਲਤ ਲਾਵਾਂਗੇ ਬਾਈ, ਘਬਰਾਇਓ ਨਾ। ਜੇ ਕਿਸੇ ਭੈਣ ਭਾਈ ਦਾ, ਮਜ਼ਦੂਰ ਭਾਈ ਦਾ ਕੋਠਾ ਡਿੱਗਦਾ, ਪਹਿਲੀ ਤਾਂ ਗੱਲ ਪਿੰਡਾਂ ਦੇ ਵਿੱਚ ਲੋਕ ਹੈਗੇ ਆ ਸਾਂਭਣ ਵਾਲੇ, ਉਹ ਵੀ ਘਬਰਾਇਓ ਨਾ, ਭਰਾ ਹੈਗੇ ਆ, ਕੱਢ ਲਾਂਗੇ ਕੰਧਾਂ, ਬੰਦਿਆਂ ਦੀ ਸੁੱਖ ਚਾਹੀਦੀ ਆ, ਟੈਨਸ਼ਨ ਨਾ ਲਿਓ ਯਾਰ, ਇੱਟਾਂ ਲਾ ਲਾਂਗੇ, ਜਿੰਨੀ ਤਾਕਤ ਪ੍ਰਮਾਤਮਾ ਨੇ ਬਖਸ਼ੀ ਸਾਰੀ ਝੋਕ ਦਿਆਂਗੇ, ਸਭ ਕੁਝ ਲਾ ਦਿਆਂਗੇ। ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਤੁਹਾਨੂੰ ਰੋਣ ਨਹੀਂ ਦਿੰਦੇ।